ਮਾਮਲਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੋਂ ਸਾਹਮਣੇ ਆਇਆ ਹੈ, ਜਿੱਥੇ ਬਟਾਲਾ ਦੇ ਨੇੜੇ ਪਿੰਡ ਗਿੱਲੀਆਂਵਾਲੀ ਦੇ ਨੇੜੇ ਇੱਕ ਰੇਤ ਨਾਲ ਭਰੇ ਟਿੱਪਰ ਨੂੰ ਓਵਰਟੇਕ ਕਰਦੇ ਸਮੇਂ ਅੱਗੋਂ ਕੋਈ ਹੋਰ ਗੱਡੀ ਆਉਣ ਨਾਲ ਬੱਸ ਦਾ ਡਰਾਈਵਰ ਜਿਹੜਾ ਹੈ ਅ, ਨਿਰੰਤਰ ਨਹੀਂ ਰੱਖ ਪਾਇਆ ਤੇ ਇੱਕਦਮ ਸਟੀਅਰਿੰਗ ਮੋੜ ਦਿੱਤਾ, ਜਿਸ ਕਾਰਨ ਬੱਸ ਸੜਕ ਦੇ ਬਣੇ ਡਿਵਾਈਡਰ ਉੱਤੇ ਪਲਟ ਗਈ, ਜਦਕਿ ਬੱਸ ਦੀ ਸਾਈਡ ਲੱਗਣ ਨਾਲ ਰੇਤ ਨਾਲ ਭਰਿਆ ਟਿੱਪਰ ਵੀ ਨੇੜੇ ਦੇ ਖੇਤਾਂ ਵਿੱਚ ਸੜਕ ਕਿਨਾਰੇ ਜਾ ਪਲਟਿਆ। ਟਿੱਪਰ ਚਾਲਕ ਅਤੇ ਅ, ਰੈਪਿਡ ਟੀਮ ਦੇ ਮੁਲਾਜ਼ਮ ਨੇ ਦੱਸਿਆ ਕਿ ਬੱਸ ਓਵਰ ਸਪੀਡ 'ਚ ਸੀ ਤੇ ਓਵਰਟੇਕ ਕਰਦੇ ਸਮੇਂ ਅ, ਜਿਹੜਾ ਹੈ ਉਸਨੇ ਟਿੱਪਰ ਨੂੰ ਸਾਈਡ ਮਾਰ ਦਿੱਤੀ। ਬੱਸ ਵਿੱਚ ਡੇਰੇ ਬਿਆਸ ਦੀ ਸੰਗਤ ਸੀ। ਦੱਸਿਆ ਗਿਆ ਹੈ ਕਿ ਬੱਸ ਪਲਟਣ ਤੋਂ ਬਾਅਦ ਮੌਕੇ ਤੇ ਬੱਸ ਦਾ ਡਰਾਈਵਰ ਫਰਾਰ ਹੋ ਗਿਆ ਤੇ ਬੱਸ ਵਿੱਚ ਬੈਠੀ ਸੰਗਤ ਵਿੱਚੋਂ ਕੁਝ ਇੱਕ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਦਕਿ ਟਿੱਪਰ ਦਾ ਚਾਲਕ ਮਾਮੂਲੀ ਜ਼ਖਮੀ ਹੋਏ ਨੇ। ਟਰੱਕ ਡਰਾਈਵਰ ਨੇ ਦੱਸਿਆ ਹੈ ਕਿ ਉਹ ਪਠਾਨਕੋਟ ਤੋਂ ਅ, ਟਰੱਕ ਵਿੱਚ ਰੇਤ ਲੈ ਕੇ ਆ ਰਿਹਾ ਸੀ। ਜਦੋਂ ਉਹ ਬਟਾਲਾ ਨੇੜੇ ਪਿੰਡ ਅ, ਗਿੱਲਾਂਵਾਲੀ ਕੋਲ ਪਹੁੰਚੇ ਤਾਂ ਪਿੱਛੋਂ ਆ ਰਹੀ ਇੱਕ ਤੇਜ਼ ਰਫ਼ਤਾਰ ਬੱਸ ਨੇ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਗੇ ਜਾ ਰਹੀ ਇੱਕ ਹੋਰ ਗੱਡੀ ਨੂੰ ਦੇਖ ਕੇ ਬੱਸ ਦਾ ਸਟੀਅਰਿੰਗ ਇੱਕਦਮ ਮੋੜ ਦਿੱਤਾ, ਜਿਸ ਕਾਰਨ ਬੱਸ ਡਿਵਾਈਡਰ ਨਾਲ ਟਕਰਾ ਗਈ ਅਤੇ ਡਿਵਾਈਡਰ ਤੇ ਪਲਟ ਗਈ। ਉਸ ਦੀ ਸਾਈਡ ਲੱਗਣ ਨਾਲ ਰੇਤ ਅ, ਨਾਲ ਭਰਿਆ ਜਿਹੜਾ ਟਰੱਕ ਹੈ ਉਹ ਵੀ ਖੇਤਾਂ ਵਿੱਚ ਜਾ ਕੇ ਪਲਟ ਗਿਆ। ਉੱਥੇ ਹੀ ਹਾਈਵੇ ਪੈਟਰੋਲਿੰਗ ਟੀਮ ਦੇ ਅ, ਮੁਲਾਜ਼ਮਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸ਼ਨੀਵਾਰ ਸਵੇਰੇ ਸੱਤ ਵਜੇ ਦੇ ਕਰੀਬ ਸੂਚਨਾ ਮਿਲੀ ਸੀ ਕਿ ਪਿੰਡ ਗਿੱਲਾਂਵਾਲੀ ਨੇੜੇ ਬੱਸ ਅਤੇ ਅ, ਟਰੱਕ ਦੀ ਟੱਕਰ ਹੋਣ ਨਾਲ ਜਿਹੜਾ ਹਾਦਸਾ ਹੈ ਉਹ ਵਾਪਰ ਗਿਆ, ਜਿਸ ਤੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਰਾਹਤ ਕਾਰਜ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ।
ਹੋਏ ਹਾਂਜੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੱਗਾ ਜੀ।
ਤੇ ਕੀ ਘਟਨਾ ਹੋਈ ਹੈ?
ਘਟਨਾ ਇਹ ਗੱਡੀਆਂ ਅਸੀਂ ਆਉਣ ਦੇ ਦੋਵੇਂ ਚਾਹ ਪੀ ਕੇ ਤੁਰੇ ਢਾਬੇ ਤੋਂ ਤੇ ਓਵਰ ਸਪੀਡ ਬੱਸ ਆਉਣ ਡਈ ਤੇ ਇਹਨੇ ਪਤਾ ਨਹੀਂ ਕਾਰ ਟਰਾਲੀ ਵੀ ਆਉਣ ਡਈ ਨਾਲ ਕਾਰ ਹੀ, ਉਹਨੂੰ ਬਚਾਉਂਦਾ ਜਾਂਦਾ ਸਾਡੇ ਗਾੜੀ ਨੇ ਓਵਰਟੇਕ ਕਰਕੇ ਤੇ ਯਕਦਮ ਕੱਟਤੀ ਗੱਡੀ। ਪਹਿਲਾਂ ਮੇਰੇ ਵਾਲੀ ਗੱਡੀ 'ਚ ਮਾਰ ਲੱਗਾ ਸੀ, ਉਹ ਤੋਂ ਮੈਂ ਬਚਾਅ ਕਰਕੇ ਤੇ ਆਪਣੀ ਗੱਡੀ ਹੌਲੀ ਕੀਤੀ, ਬਾਅਦ 'ਚ ਬਾਰਾਂ ਚੱਕੀ 'ਚ ਮਾਰਤੀ ਅੱਗੇ ਅੱਗੇ ਮਾਰ ਕੇ ਤੇ ਬਾਅਦ ਵਿੱਚ ਪਲਟ ਗਈਆਂ ਇਦਾਂ ਸੰਗਤੀ ਵਿੱਚ ਡੇਰੇ ਦੀ। ਆਹ ਨੁਕਸਾਨ ਹੋਇਆ ਜੀ।
ਤੇ ਦੂਸਰੇ ਰੋਡ ਤੇ ਕਿਸ ਤਰ੍ਹਾਂ ਇਧਰੋਂ ਆ ਗਏ?
ਭਾਈ, ਜਦੋਂ ਗੱਡੀ ਸਾਡੀ ਫੁੱਟਬਾਲ ਦੇ ਨਾਲ ਆਉਣ ਡਈ ਆ, ਇਹਨੇ ਓਵਰਟੇਕ ਕੀਤਾ, ਇਹਨੇ ਯਕਦਮ ਜੋ ਟਰਾਲੀ ਨੂੰ ਤੇ ਕਾਰ ਨੂੰ ਬਚਾਉਂਦਾ ਬਚਾਉਂਦਾ ਸਾਡੇ ਗਾੜੀ ਕਰਤੀ ਇਹਨੇ। ਇਹਦੇ ਕੋਲ ਬਾਅਦ ਵਿੱਚ ਬੱਸ ਸਿੱਧੀ ਨਹੀਂ ਹੋਈ। ਸਾਡੇ ਕੋਲ ਵੀਡੀਓ ਪ੍ਰੂਫ ਬਣਿਆ ਵਾ ਕਿ ਸੰਗਤ ਆਪ ਕਹਿੰਦੀ ਪਈ ਕਿ ਡਰਾਈਵਰ ਦਾ ਕਸੂਰ ਆ। ਡਰਾਈਵਰ ਬਾਅਦ ਵਿੱਚ ਮੌਕੇ ਤੇ ਭੱਜ ਗਿਆ।
ਤੁਸੀਂ ਕਿੱਥੋਂ ਆਏ, ਕਿੱਥੇ ਜਾਣਾ ਸੀ?
ਅਸੀਂ ਪਠਾਨਕੋਟੋਂ ਆਏ, ਅੰਮ੍ਰਿਤਸਰ ਜਾਣਾ, ਰੇਤਾ ਭਰੀ।
ਕੀ ਲੈ ਕੇ ਆਏ ਸੀ?
ਰੇਤਾ।
ਤੇ ਉਹ ਡੇਰੇ ਦੀ ਬੱਸ। ਸਰ, ਕੀ ਘਟਨਾ ਹੋਈ ਹੈ ਜਿਹੜੀ ਹੋਈ ਹੈ?
ਭਾਈ, ਅਸੀਂ ਫੁੱਟਬਾਲੀ ਨਾਲ ਆਉਣ ਡੇ ਆ, ਠੀਕ ਆ, ਬੱਸ ਆਉਣ ਡਈ ਸੰਗਤ ਲੈ ਕੇ, ਗਾੜੀ ਵਾਲੇ ਕਨੈਕਟਰ ਨਾਲ ਟਰਾਲੀ ਜਾਣ ਡਈ ਆ, ਉਹਨੇ ਇੱਕਦਮ ਹੀ ਕੱਟ ਮਾਰੀ ਬੱਸ ਵਾਲੇ ਨੇ ਆਣ ਕੇ, ਫਿਰ ਫੁੱਟਬਾਲੀ ਤੇ ਘੁੰਮ ਕੇ ਆਣ ਕੇ ਫਿਰ ਆਣੇ ਪਲਟੀ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
ਨੁਕਸਾਨ ਤੇ ਕਾਫੀ ਆ, ਉਹਨਾਂ ਦੇ ਕੁਝ ਨਹੀਂ ਹੋਇਆ, ਉਹਨਾਂ ਦੇ ਬਚਾਅ ਹੀ ਆ।
ਤੇ ਬੱਸ ਕਿੰਨਾ ਦੀ ਸੀ ਹੈਗੀ?
ਇਹ ਸਕੂਲ ਦੀ ਆ ਬੱਸ।
ਦੇ ਵਿੱਚ ਕੌਣ ਸੀ ਹੈਗੇ ਕੋਈ?
ਸੰਗਤ ਹੀ ਭੰਡਾਰੇ ਜਾਣ ਡੇ।
ਕਿਹੜੀ ਕਾਹਦੀ ਸੰਗਤ ਵਿੱਚ? ਡੇਰੇ ਡੂਰੇ ਦੀ ਸੀਗੀ?
ਡੇਰੇ ਵਾਲਿਆਂ ਦੀ ਹੈ।
ਅੱਛਾ ਜੀ। ਉੱਥੇ ਵੀ ਕੋਈ ਨੁਕਸਾਨ ਹੋਇਆ ਕਿ ਨਹੀਂ?
ਉਹਨਾਂ ਦੇ ਕਿਸੇ ਦੇ ਨਹੀਂ ਸੱਟਾਂ ਫੇਟਾਂ।
ਤੋ ਕਿੱਥੇ ਚਲ ਗਏ ਮੁੜ ਕੇ ਸਾਰੇ?
ਉਹ ਭੱਜ ਗਏ ਸਾਰੇ।
ਤੁਹਾਡਾ ਕੀ ਟਿੱਪਰ ਸੀ?
ਮੇਰਾ ਟਿੱਪਰ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਬਥੇਰਾ ਹੋ ਗਿਆ। ਚੱਲ ਕੋਈ ਨੀ।
ਪਿੰਡ ਹੋਇਆ, ਕੀ ਕਾਰਨ ਹੋਇਆ ਇੱਥੇ ਹਾਈਵੇ ਦੇ?
ਐਕਸੀਡੈਂਟ ਇੱਦਾਂ ਹੋਇਆ ਕਿ ਅਸੀਂ ਆਪਣਾ ਰਾਊਂਡ ਕੱਢ ਕੇ ਆ ਰਹੇ ਸੀਗੇ, ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲਾਗੇ ਐਕਸੀਡੈਂਟ ਹੋਇਆ ਬੱਸ ਅਤੇ ਟਰੱਕ ਦਾ, ਜਿਹੜੀ ਕਿ ਆਪਣਾ ਬੱਸ ਜਿਹੜੀ ਰੋਂਗ ਸਾਈਡ ਸੀਗੀ ਤੇ ਬੱਸ ਵਾਲੇ ਦੀ ਗਲਤੀ ਸੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਫਰਾਰ ਹੋ ਗਿਆ।
ਹੈਲੋ ਸਰ, ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ?
ਇੱਕੋ ਸਾਈਡ ਤੋਂ ਦੋਵੇਂ ਆ ਰਹੇ ਸੀਗੇ। ਉਹ ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀਗੀ ਬਿਆਸ ਵਾਲਿਆਂ ਦੀ ਤੇ ਉਹ ਬੱਸ ਵਾਲੇ ਦੀ ਗਲਤੀ ਹੈ ਤੇ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਲਟ ਗਿਆ ਵਾ।
ਨੁਕਸਾਨ ਨੁਕਸਾਨ ਕੋਈ ਹੋਇਆ ਇਹਨਾਂ ਦਾ?
ਨੁਕਸਾਨ ਬਚਾਅ ਹੋਇਆ ਜੀ, ਦੋਵਾਂ ਦਾ ਬਚਾਅ ਹੋਇਆ। ਉਹ ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗੜ ਲੱਗੀ ਹੈ, ਬਾਕੀ ਬ- ਬੱਸ ਵਾਲਿਆਂ ਦਾ ਬਚਾਅ ਜੀ।
ਤੇ ਬੱਸ ਵਾਲੇ? ਪਤਾ ਕੋਈ ਬੱਸ ਕਿੱਥੇ ਜਾ ਰਹੀ ਸੀ?
ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉੱਦਾਂ ਕਹਿੰਦੇ ਸੀ ਸੰਗਤ ਹੀ ਵਿੱਚ ਤੇ ਸੰਗਤ ਦਾ ਹੀ ਬਚਾਅ ਵਾ।
ਠੀਕ ਹੈ ਸਰ, ਇਹ 'ਚ ਫਿਰ ਕੋਈ ਸੱਟ ਸੁੱਟ ਕਿਸੇ ਦੇ ਲੱਗੀ ਸੀ?
ਨਹੀਂ, ਸੱਟ ਸੁੱਟ ਜੀ ਤੇ ਕਿਸੇ ਦੇ ਨਹੀਂ ਲੱਗੀ। ਸਾਨੂੰ ਫੋਨ ਆਇਆ ਸੀਗਾ, ਅਸੀਂ ਮੌਕੇ ਤੇ ਆ ਕੇ ਸੇਫਟੀ ਦਿੱਤੀ ਜਾਂ ਕਿ ਹੋਰ ਕੋਈ ਟ੍ਰੈਫਿਕ ਜਿਹੜੀ ਡਿਸਟਰਬ ਨਾ ਹੋਵੇ ਜਾਂ ਹੋਰ ਕੋਈ ਐਕਸੀਡੈਂਟ ਨਾ ਹੋਵੇ। ਇਸ ਕਰਕੇ ਅਸੀਂ ਬੱਸ ਨੂੰ ਆਪਣਾ ਕੋਨਾ ਲਾਤੀ, ਜਿਹੜੀ ਸਾਡਾ ਆਪਣਾ ਫਰਜ਼ ਬਣਦਾ ਸੀਗਾ ਅਸੀਂ ਪੂਰਾ ਕੀਤਾ ਤੇ ਬਾਕੀ ਠੀਕ ਹੈ, ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ ਹੈਗੀ?
ਇਹ ਤਕਰੀਬਨ ਆਪਣਾ ਡੇਢ ਘੰਟਾ ਹੋ ਗਿਆ। ਕੋਈ ਸਾਨੂੰ ਫੋਨ ਆਇਆ ਸੀਗਾ।
ਸਾਡੇ।